ਮੈਂ ਸੈਯਦ ਸਾਹਿਬ ਇਹ ਪੁੱਛਣਾ ਚਾਹੁੰਦਾ ਕਿ ਅੱਜ ਕੱਲ੍ਹ ਸਕੇਲਸ 'ਚ ਕਿਹੜੀ ਟੈਕਨੋਲੋਜੀ ਵਰਤੀ ਜਾ ਰਹੀ ਹੈ ਕਿ ਜਦੋਂ ਟਰੱਕ ਆ, ਇਸ ਬਾਰੇ ਉਹ ਸਕੇਲਸ ਵਾਲਿਆਂ ਨੂੰ ਪਤਾ ਲੱਗ ਜਾਂਦਾ ਕਿ ਇਹਦੇ 'ਚ ਖਰਾਬੀ ਹੈ ਜਿਹੜੀ ਉਹ ਕੀ ਹੈ, ਕਿੱਦਾਂ ਇਹਦਾ ਪਤਾ ਲਾ ਲੈਂਦੇ ਨੇ ਉਹ?
ਬੇਸਿਕਲੀ ਸਕੇਲ ਦੀ ਜਿਹੜੀ ਜੁਰਿਸਡਿਕਸ਼ਨ ਆ, ਉਹ ਟਰੱਕ ਵੜਨ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ ਤੇ ਕਈ ਜਿਹੜੇ ਟਰੱਕ ਬਾਹਰੋਂ ਬਾਈਪਾਸ ਕਰਦੇ ਨੇ, ਉਹਨਾਂ ਦੀ ਇਨਫੋਰਮੇਸ਼ਨ ਵੀ ਜਿਹੜੀ ਹੈ ਟਰੱਕ ਬਾਈਪਾਸ ਹੋਣ ਤੋਂ ਪਹਿਲਾਂ ਹੀ ਸਕੇਲ ਤੇ ਆ ਜਾਂਦੀ ਕੰਪਿਊਟਰ ਤੇ। ਤੇ ਜਿਹੜਾ ਕੰਪਿਊਟਰ ਆ, ਜਿਹੜੀ ਟੈਕਨੋਲੋਜੀ ਯੂਜ਼ ਕਰਦਾ ਹੈ, ਉਹਦਾ ਨਾਂ ਹੈ ਵੇਟ ਇਨ ਮੋਸ਼ਨ। ਉਹ ਚਲਦੇ ਟਰੱਕ ਨੂੰ ਆਉਣ ਤੋਂ ਪਹਿਲਾਂ ਹੀ ਉਹਦਾ ਵੇਟ, ਈਵਨ ਉਹਦੇ ਐਕਸਲਾਂ ਦਾ ਵੇਟ, ਉਹਦੇ ਐਕਸਲਾਂ ਦਾ ਜਿਹੜਾ ਆਪਸ 'ਚ ਡਿਸਟੈਂਸ ਹੈਗਾ, ਉਹਦੇ ਬਾਅਦ ਕਿੰਨੇ ਐਕਸਲ ਦੇ ਤੇ ਕਿੰਨੀ ਪਾਵਰ ਹੈਗੀ, ਉਹ ਸਾਰੀ ਚੀਜ਼ਾਂ ਜਿਹੜੀਆਂ ਨਾ ਉਹ ਆਟੋਮੈਟਿਕਲੀ ਜਿਹੜਾ ਉਹ ਰਿਕਾਰਡ ਕਰ ਲੈਂਦਾ ਹੈ ਤੇ ਉਹ ਟਰੱਕ ਲੰਘਣ ਤੋਂ ਪਹਿਲਾਂ ਹੀ ਕੰਪਿਊਟਰ ਡਿਸੀਜਨ ਕਰ ਲੈਂਦਾ ਹੈ ਕਿ ਇਹ ਟਰੱਕ ਜਿਹੜਾ ਹੈ ਇਹਦਾ ਸਭ ਕੁਝ ਠੀਕ ਹੈ ਤੇ ਇਹਨੂੰ ਗ੍ਰੀਨ ਸਿਗਨਲ ਦੇ ਦਿਓ ਤੇ ਜਾਣ ਦਿਓ। ਅੱਜ ਕੱਲ੍ਹ ਜਿਹੜੇ ਨੇ ਲੋਕੀ ਜਿਹੜੇ ਨੇ ਟਰੱਕ ਤੇ ਜਿਹੜੇ ਆਪਣਾ ਸਕੇਲ ਤੇ ਜਿਹੜੇ ਆਫੀਸਰ ਕੰਮ ਕਰਦੇ ਨੇ, ਉਹ ਬਿਜ਼ੀ ਹੁੰਦੇ ਨੇ ਟਰੱਕ ਦੀ Inspection ਕਰਨ ਨੂੰ ਜਾਂ ਹੋਰ ਕੰਮਾਂ 'ਚ, ਤੇ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ। ਤੇ ਜਦੋਂ ਇਹ ਟਰੱਕ ਲੰਘਦੇ ਨੇ ਤੇ ਕੰਪਿਊਟਰ ਹੀ ਡਿਸੀਜਨ ਕਰ ਦਿੰਦਾ ਹੈ। ਫੁੱਲੀ ਆਟੋਮੇਟਿਡ ਸਿਸਟਮ ਹੁੰਦਾ ਹੈ, ਜਿਹੜਾ ਬਹੁਤ ਸਾਰੇ ਸਕੇਲਾਂ ਤੇ ਫੁੱਲੀ ਆਟੋਮੇਟਿਡ ਸਿਸਟਮ ਲੱਗਾ, ਉਹਦੇ ਨਾਲ ਜਿਹੜਾ ਕੰਪਿਊਟਰ ਆਪ ਡਿਸੀਜਨ ਕਰ ਲੈਂਦਾ ਹੈ ਬੇਸਡ ਔਨ ਜਿਹੜੀ ਹੈ ਇਨਫੋਰਮੇਸ਼ਨ ਟੈਕਨੋਲੋਜੀ ਜਾਂ ਤੁਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਕਹਿ ਸਕਦੇ ਹੋ।
ਟਾਇਰਾਂ ਜਾਂ ਬ੍ਰੇਕਾਂ 'ਚ ਕੋਈ ਖਰਾਬੀ ਹੈ, ਇਹਦਾ ਪਤਾ ਉਹ ਕਿੰਜ ਲਾਉਂਦੇ ਨੇ, ਕੀ ਤਰੀਕਾ ਹੈ ਕੋਈ, ਇਸ ਬਾਰੇ ਜਾਣਕਾਰੀ ਜਾਣਨਾ ਚਾਹੁੰਦਾ ਮੈਂ।
ਇਹਦੇ ਵਾਸਤੇ ਜੀ ਜਿਹੜੇ ਸਿਸਟਮ ਲੱਗੇ ਨੇ, ਰਡਾਰ ਲੱਗੇ ਨੇ, ਉਹਨੂੰ ਕਹਿੰਦੇ ਹੀਟ ਸੀਕਿੰਗ ਰਡਾਰ। ਉਹ ਜਿਹੜਾ ਹੈ ਨਾ ਉਹ ਹੀਟ ਦੇ ਉੱਤੇ ਤੇ ਹੋਰ ਟੈਕਨੋਲੋਜੀ ਉਹਦੇ ਨਾਲ ਉਹ ਕੰਬਾਈਨ ਕਰਕੇ ਉਹ ਪਤਾ ਲੱਗ ਜਾਂਦਾ ਕਿ ਉਹਦੀ ਬ੍ਰੇਕਾਂ ਦਾ ਤੇ ਟਾਇਰਾਂ ਦਾ ਕੀ ਹਾਲ ਹੈ।
TRUCK STOPS ਦੇ ਉੱਤੇ ਲੁੱਟ ਮਾਰ ਦੀਆਂ ਚੋਖੀਆਂ ਖਬਰਾਂ ਵੱਧ ਗਈਆਂ। ਪਹਿਲਾਂ ਵੀ ਹੁੰਦੀਆਂ ਸਨ ਪਰ ਏਦਾਂ ਹਨੇਰ ਨਹੀਂ ਮਚਿਆ ਜਿੱਦਾਂ ਅੱਜ ਕੱਲ੍ਹ ਹੈ। ਇਹਨਾਂ ਤੋਂ ਬਚਣ ਦਾ ਕੋਈ ਤਰੀਕਾ ਹੋਵੇ ਤੁਹਾਡੇ ਕੋਲ? Punjabi Radio U S A ਔਰ U S A truck sales ਦੇ ਪਲੇਟਫਾਰਮ ਤੋਂ ਮੈਂ ਹਾਂ ਮਸੂਦ ਮੱਲ੍ਹੀ ਔਰ ਆਪ ਸਭ ਦੀ ਸੇਵਾ ਦੇ ਵਿੱਚ ਬੜਾ ਅਦਬ ਭਰਿਆ ਨਿੱਘਾ ਜਿਹਾ ਦੋਵੇਂ ਹੱਥ ਜੋੜ ਕੇ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ ਕਹਿਣਾ ਔਰ ਆਸ ਕਰਨਾ ਹਾਂ ਕਿ ਸਾਡੇ ਸਭ ਸੁਣਨ ਵਾਲੇ ਬਿਲਕੁਲ ਠੀਕ ਠਾਕ, ਹਸ਼ਾਸ਼ ਬਸ਼ਾਸ਼ ਹੋਣਗੇ। ਔਰ ਹਰ ਤਰ੍ਹਾਂ ਇੱਕ ਮੁਲਾਕਾਤ ਲੈ ਕੇ ਆ ਗਏ ਹਾਂ ਔਰ ਇਸ ਮੁਲਾਕਾਤ 'ਚ ਸਾਡੇ ਸਭ ਦੇ ਰੂਬਰੂ ਹੁੰਦੇ ਨੇ U S A truck sales ਤੋਂ ਸੈਯਦ ਸਾਹਿਬ। ਸੈਯਦ ਸਾਹਿਬ, ਅੱਜ ਵੀ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਆ, ਸਲਾਮ ਦੁਆ ਹੈ, ਤੁਹਾਡੇ ਵਾਸਤੇ ਨੇਕ ਦੁਆਵਾਂ ਨੇ, ਸਤਿ ਸ੍ਰੀ ਅਕਾਲ ਹੈ ਜੀ, welcome ਹੈ।
ਸਤਿ ਸ੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕੁਮ ਸਭ ਨੂੰ।
ਜੀ, ਜੀ ਆਇਆਂ ਨੂੰ। ਔਰ ਅੱਜ ਜ਼ਰਾ ਮਾਮਲੇ ਨੇ ਜਿਹੜੇ ਉਹਨਾਂ 'ਚ ਕੋਈ ਤਕਨੀਕੀ ਸਵਾਲ, ਕੋਈ ਟੈਕਨੋਲੋਜੀ ਦੇ ਵਰਤੋਂ ਵੱਲੋਂ ਜ਼ਰਾ ਮੇਰੇ ਦਿਮਾਗ 'ਚ ਕੁਝ ਗੁੰਝਲਾਂ ਨੇ ਜਿਹੜੀਆਂ ਮੈਂ ਤੁਹਾਡੇ ਸਾਹਮਣੇ ਰੱਖਣੀਆਂ, ਤੇ ਜੇ ਤੁਸੀਂ ਤਿਆਰ ਜੇ ਤੇ ਮੈਂ ਕਹਿਣਾ ਕੰਮ ਖਿੱਚ ਕੇ ਰੱਖੀਏ।
ਜੀ ਜੀ ਬਿਲਕੁਲ ਬਿਲਕੁਲ, ਰੈਡੀ ਜੀ, ਰੈਡੀ।
ਜੀ, ਮੈਂ ਸੈਯਦ ਸਾਹਿਬ ਇਹ ਪੁੱਛਣਾ ਚਾਹੁੰਦਾ ਕਿ ਅੱਜ ਕੱਲ੍ਹ ਸਕੇਲਸ 'ਚ ਕਿਹੜੀ ਟੈਕਨੋਲੋਜੀ ਵਰਤੀ ਜਾ ਰਹੀ ਹੈ ਕਿ ਜਦੋਂ ਟਰੱਕ ਆ, ਇਸ ਬਾਰੇ ਉਹ ਸਕੇਲਸ ਵਾਲਿਆਂ ਨੂੰ ਪਤਾ ਲੱਗ ਜਾਂਦਾ ਕਿ ਇਹਦੇ 'ਚ ਖਰਾਬੀ ਹੈ ਜਿਹੜੀ ਉਹ ਕੀ ਹੈ, ਕਿੱਦਾਂ ਇਹਦਾ ਪਤਾ ਲਾ ਲੈਂਦੇ ਨੇ ਉਹ?
ਜੀ ਬਿਲਕੁਲ, ਇਹ ਬਹੁਤ ਸਾਰੀ ਟੈਕਨੋਲੋਜੀਆਂ ਸਕੇਲ ਤੇ ਯੂਜ਼ ਹੋ ਰਹੀਆਂ ਨੇ। ਸਾਨੂੰ ਲੱਗਦਾ ਹੈ ਕਿ ਉਹ ਸਿਰਫ ਮੈਨੂਅਲੀ ਦੇਖਦੇ ਨੇ ਤੇ ਰੈਂਡਮ ਚੈੱਕ ਕਰਦੇ ਨੇ, ਇੱਦਾਂ ਨਹੀਂ ਹੈਗਾ।
ਇਹ ਸਲਾਈਡਾਂ ਦੇਖੋ, ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਇਹ ਸਲਾਈਡਾਂ 'ਚ ਜੇ ਤੁਸੀਂ ਦੇਖੋਗੇ ਤੇ ਬੇਸਿਕਲੀ ਸਕੇਲ ਦੀ ਜਿਹੜੀ ਜੁਰਿਸਡਿਕਸ਼ਨ ਆ, ਉਹ ਟਰੱਕ ਵੜਨ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ ਤੇ ਕਈ ਜਿਹੜੇ ਟਰੱਕ ਬਾਹਰੋਂ ਬਾਈਪਾਸ ਕਰਦੇ ਨੇ, ਉਹਨਾਂ ਦੀ ਇਨਫੋਰਮੇਸ਼ਨ ਵੀ ਜਿਹੜੀ ਹੈ ਟਰੱਕ ਬਾਈਪਾਸ ਹੋਣ ਤੋਂ ਪਹਿਲਾਂ ਹੀ ਸਕੇਲ ਤੇ ਆ ਜਾਂਦੀ ਕੰਪਿਊਟਰ ਤੇ। ਤੇ ਜਿਹੜਾ ਕੰਪਿਊਟਰ ਆ, ਜਿਹੜੀ ਟੈਕਨੋਲੋਜੀ ਯੂਜ਼ ਕਰਦਾ ਹੈ, ਉਹਦਾ ਨਾਂ ਹੈ ਵੇਟ ਇਨ ਮੋਸ਼ਨ। ਉਹ ਚਲਦੇ ਟਰੱਕ ਨੂੰ ਆਉਣ ਤੋਂ ਪਹਿਲਾਂ ਹੀ ਉਹਦਾ ਵੇਟ, ਈਵਨ ਉਹਦੇ ਐਕਸਲਾਂ ਦਾ ਵੇਟ, ਉਹਦੇ ਐਕਸਲਾਂ ਦਾ ਜਿਹੜਾ ਆਪਸ 'ਚ ਜਿਹੜਾ ਹੈਗਾ ਡਿਸਟੈਂਸ ਹੈਗਾ, ਉਹਦੇ ਬਾਅਦ ਕਿੰਨੇ ਐਕਸਲ ਦੇ ਉੱਤੇ ਕਿੰਨੀ ਪਾਵਰ ਹੈਗੀ, ਉਹ ਸਾਰੀ ਚੀਜ਼ਾਂ ਜਿਹੜੀਆਂ ਨਾ ਉਹ ਆਟੋਮੈਟਿਕਲੀ ਜਿਹੜਾ ਉਹ ਰਿਕਾਰਡ ਕਰ ਲੈਂਦਾ ਤੇ ਉਹ ਟਰੱਕ ਲੰਘਣ ਤੋਂ ਪਹਿਲਾਂ ਹੀ ਕੰਪਿਊਟਰ ਡਿਸੀਜਨ ਕਰ ਲੈਂਦਾ ਹੈ ਕਿ ਇਹ ਟਰੱਕ ਜਿਹੜਾ ਹੈ ਇਹਦਾ ਸਭ ਕੁਝ ਠੀਕ ਹੈ ਤੇ ਇਹਨੂੰ ਗ੍ਰੀਨ ਸਿਗਨਲ ਦੇ ਦਿਓ ਤੇ ਜਾਣ ਦਿਓ। ਤੇ ਜਿਹੜਾ ਟਰੱਕ ਨੂੰ ਲੱਗਦਾ ਕੰਪਿਊਟਰ ਨੂੰ ਕਿ ਯਾਰ ਇਹਦਾ ਜਿਹੜੇ ਆ ਵੇਟ ਡਿਸਟ੍ਰੀਬਿਊਸ਼ਨ ਠੀਕ ਨਹੀਂ ਹੈਗੀ ਜਾਂ ਹੋਰ ਇਹਦੇ 'ਚ ਕੋਈ ਪ੍ਰੋਬਲਮ ਨੇ, ਤੇ ਉਹਨੂੰ ਉਹ ਬੇਸਿਕਲੀ ਰੈੱਡ ਸਿਗਨਲ ਕਰਕੇ ਤੇ ਉਹਨੂੰ ਬਾਹਰ ਕੱਢ ਦਿੰਦਾ ਹੈ।
ਠੀਕ ਹੈ।
ਹੁਣ ਅੱਜ ਕੱਲ੍ਹ ਜਿਹੜੇ ਨੇ ਲੋਕੀ ਜਿਹੜੇ ਨੇ ਟਰੱਕ ਤੇ ਅਪਣਾ ਸਕੇਲ ਤੇ ਜਿਹੜੇ ਆਫੀਸਰ ਕੰਮ ਕਰਦੇ ਨੇ, ਉਹ ਬਿਜ਼ੀ ਹੁੰਦੇ ਨੇ ਟਰੱਕ ਦੀ Inspection ਕਰਨ ਨੂੰ ਜਾਂ ਹੋਰ ਕੰਮਾਂ 'ਚ, ਤੇ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ। ਤੇ ਜਦੋਂ ਇਹ ਟਰੱਕ ਲੰਘਦੇ ਨੇ ਤੇ ਕੰਪਿਊਟਰ ਹੀ ਡਿਸੀਜਨ ਕਰ ਦਿੰਦਾ। ਫੁੱਲੀ ਆਟੋਮੇਟਿਡ ਸਿਸਟਮ ਹੁੰਦਾ ਹੈ, ਜਿਹੜਾ ਬਹੁਤ ਸਾਰੇ ਸਕੇਲਾਂ ਤੇ ਫੁੱਲੀ ਆਟੋਮੇਟਿਡ ਸਿਸਟਮ ਲੱਗਾ, ਕੰਟਕੀ ਤੇ ਫਾਰ ਸ਼ੋਰ ਲੱਗਾ ਉਹ, ਤੇ ਮੈਂ ਉਹਦਾ ਦੇਖਿਆ ਸਾਰੀ ਇਨਫੋਰਮੇਸ਼ਨ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ।
ਜੀ ਜੀ।
ਤੇ ਉਹਦੇ ਨਾਲ ਜਿਹੜਾ ਕੰਪਿਊਟਰ ਆਪ ਡਿਸੀਜਨ ਕਰ ਲੈਂਦਾ ਹੈ ਬੇਸਡ ਔਨ ਜਿਹੜੀ ਹੈ ਇਨਫੋਰਮੇਸ਼ਨ ਟੈਕਨੋਲੋਜੀ ਜਾਂ ਤੁਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਕਹਿ ਸਕਦੇ ਹੋ। ਤੇ ਰੈਂਡਮ ਜਿਹੜਾ ਹੈ ਉਹ ਰੈਂਡਮ ਵੀ ਕੱਢ ਲੈਂਦਾ ਹੈ। ਉਹਦੇ ਕੋਲ ਮਤਲਬ ਡਿਫਰੈਂਟ ਕੰਪਿਊਟਰ ਦੇ ਅੰਦਰ ਉਹਨਾਂ ਨੇ ਸਿਸਟਮ ਬਣਾਏ ਨੇ ਕਿ ਰੈਂਡਮ ਵੀ ਕਰ ਲੈਂਦਾ ਹੈ, ਜੇ ਉਹਨੂੰ ਕਿਸੇ ਕਿਸਮ ਦਾ ਹੋਰ ਸ਼ੱਕ ਹੁੰਦਾ, ਉਹ ਵੀ ਟਰੱਕ ਤੇ ਸ਼ੱਕ ਹੁੰਦਾ ਹੈ ਤੇ ਟਰੱਕ ਨੂੰ ਉਹ ਰੈੱਡ ਲਾਈਟ ਕਰਕੇ ਸਾਈਡ ਬਾਹਰ ਕਰ ਦਿੰਦਾ ਹੈ।
ਠੀਕ ਹੈ, ਠੀਕ ਹੈ।
ਪਰ ਜਿਹੜੀ ਉਹਨਾਂ ਦੀ ਜਿਹੜੀ ਟੋਟਲ ਇਨਫੋਰਮੇਸ਼ਨ ਆ, ਉਹ ਬੇਸਡ ਹੁੰਦੀ ਆ, ਉਹ ਬੇਸਡ ਔਨ ਟੈਕਨੋਲੋਜੀ ਹੁੰਦੀ ਹੈ ਜਿਹੜੀ ਹੈ ਡਿਫਰੈਂਟ ਲੈਵਲ ਤੇ ਚੱਲਦੀ ਆ। ਡਜ਼ਨਟ ਮੈਟਰ ਸਕੇਲ ਦੇ ਅੰਦਰੋਂ ਲੰਘਦਾ ਹੈ ਟਰੱਕ ਜਾਂ ਬਾਹਰੋਂ ਲੰਘ ਜਾਂਦਾ ਜਿਹੜਾ ਆਊਟਸਾਈਡ ਜਿਹੜੀ ਲਾਈਨ ਬਣੀ ਹੁੰਦੀ ਉਹਦੇ ਤੋਂ।
ਜੀ ਜੀ, ਮੋਨੀਟਰ ਕਰ ਲੈਣਾ ਉਹਨਾਂ।
ਜੀ ਜੀ ਬਿਲਕੁਲ। ਮਤਲਬ ਤੁਸੀਂ ਦੇਖੋ ਨਾ, ਇਨਸਾਨੀ ਅੱਖ ਜਿਹੜੀ ਆ ਉਹ ਕਿੰਨੀ ਦੇਰ ਤੀਕਰ ਕੈਚ ਕਰ ਸਕਦੀ ਆ। ਉਧਰੋਂ ਤੁਹਾਨੂੰ ਪਤਾ ਹੈ ਮਤਲਬ ਹੰਡਰਡਸ ਆਫ ਟਰੱਕ ਜਿਹੜੇ ਉਹ ਨਿਕਲਦੇ ਹੁੰਦੇ, ਸਪੈਸ਼ਲੀ ਰਸ਼ ਆਵਰ ਤੇ ਮਾਰਨਿੰਗ ਤੇ ਬਹੁਤ ਜ਼ਿਆਦਾ ਟਰੱਕ ਨਿਕਲ ਰਹੇ ਹੁੰਦੇ, ਉਹ ਤੇ ਤੁਸੀਂ ਦੇਖ ਨਹੀਂ ਸਕਦੇ। ਤੇ ਪਰ ਜਿਹੜਾ ਕੰਪਿਊਟਰ ਆ, ਜਿਹੜੇ ਉਹਦੇ ਕੋਲ ਟੈਕਨੋਲੋਜੀਜ਼ ਨੇ, ਕੈਮਰੇ ਲੱਗੇ ਨੇ ਤੇ ਨਾਲ ਵੇਟ ਦਾ ਡਿਸਟ੍ਰੀਬਿਊਸ਼ਨ ਲੱਗਾ, ਉਹਨੇ ਇੱਕ ਇੱਕ ਚੀਜ਼ ਨੂੰ ਜਿਹੜੀ ਹੈ ਕੈਲਕੂਲੇਟ ਕਰ ਲੈਣਾ ਤੇ ਉਹਨੇ ਟਰੱਕ ਨੂੰ ਜਿਹੜਾ ਜਿਹੜਾ ਜਿਹਦੇ ਤੇ ਸ਼ੱਕ ਪੈਣਾ, ਉਹਨੇ ਉਹਨੂੰ ਉਹਨੂੰ ਰੈੱਡ ਸਿਗਨਲ ਦੇ ਦੇਣਾ ਕਿ ਭਾਈ ਆ ਜਾਓ, ਤੁਹਾਡੀ Inspection ਕਰ ਲਈ ਹੈ।
ਬਿਲਕੁਲ ਠੀਕ ਹੈ। ਅੱਛਾ, ਫਿਰ ਟਾਇਰਾਂ ਦਾ ਪਤਾ ਸ਼ਾਹ ਜੀ ਕਿੱਦਾਂ ਲੱਗਦਾ ਹੈ? ਇਹ ਦੱਸੋ ਸੈਯਦ ਸਾਹਿਬ ਕਿ ਟਾਇਰਾਂ ਜਾਂ ਬ੍ਰੇਕਾਂ 'ਚ ਕੋਈ ਖਰਾਬੀ ਹੈ, ਇਹਦਾ ਪਤਾ ਉਹ ਕਿੰਜ ਲਾਉਂਦੇ ਨੇ, ਕੀ ਤਰੀਕਾ ਹੈ ਕੋਈ? ਇਸ ਬਾਰੇ ਜਾਣਕਾਰੀ ਜਾਣਨਾ ਚਾਹੁੰਦਾ ਮੈਂ।
ਇਹਦੇ ਵਾਸਤੇ ਜੀ ਜਿਹੜੇ ਸਿਸਟਮ ਲੱਗੇ ਨੇ, ਰਡਾਰ ਲੱਗੇ ਨੇ, ਉਹਨੂੰ ਕਹਿੰਦੇ ਹੀਟ ਸੀਕਿੰਗ ਰਡਾਰ।
ਹੂੰ।
ਉਹ ਜੀ, ਉਹ ਜਿਹੜਾ ਹੈ ਨਾ, ਉਹ ਹੀਟ ਦੇ ਉੱਤੇ ਤੇ ਹੋਰ ਟੈਕਨੋਲੋਜੀ ਉਹਦੇ ਨਾਲ ਉਹ ਕੰਬਾਈਨ ਕਰਕੇ ਉਹ ਪਤਾ ਲੱਗ ਜਾਂਦਾ ਕਿ ਉਹਦੀ ਬ੍ਰੇਕਾਂ ਦਾ ਤੇ ਟਾਇਰਾਂ ਦਾ ਕੀ ਹਾਲ ਹੈ। ਫੋਰ ਐਗਜ਼ਾਮਪਲ ਮੈਂ ਤੈਨੂੰ ਦੱਸ, ਤੁਸੀਂ ਦੇਖੋਗੇ ਸਲਾਈਡ ਨੂੰ, ਇਹਦੇ 'ਚ ਤੁਸੀਂ ਦੇਖੋਗੇ ਤੇ ਇਹਦੇ 'ਚ ਕੰਪਿਊਟਰ ਨੂੰ ਇੰਨਾ ਤਿੱਕਰ ਪਤਾ ਲੱਗ ਜਾਂਦਾ ਕਿ ਟਾਇਰ ਜਿਹੜਾ ਹੈ ਉਹਦੀ ਡੈਪਥ ਕਿੰਨੀ ਆ, ਮਤਲਬ ਟਾਇਰ ਜਿਹੜੀ ਗੁੱਡੀ ਆ, ਟਾਇਰ ਦੀ ਗੁੱਡੀ ਘੱਟ ਤੇ ਨਹੀਂ ਹੈਗੀ, ਉਹਨੂੰ ਪਤਾ ਲੱਗ ਜਾਂਦਾ।
ਜੀ, ਜੀ।
ਉਹਦੇ ਨਾਲ ਨਾਲ ਉਹਨੂੰ ਇਹ ਵੀ ਪਤਾ ਲੱਗ ਜਾਂਦਾ ਕੰਪਿਊਟਰ ਨੂੰ ਕਿ ਜਿਹੜਾ ਟਾਇਰ ਆ ਇਹ ਕਿਹੜਾ ਵਾਲਾ ਲੱਗਿਆ, ਇਹ ਟ੍ਰੇਲਰ ਟਾਇਰ ਲੱਗਿਆ ਜਾਂ ਇਹ ਜਿਹੜਾ ਆਲ ਪੋਜੀਸ਼ਨ ਟਾਇਰ ਲੱਗਿਆ ਜਾਂ ਸਟੀਰ ਟਾਇਰ ਲੱਗਿਆ ਜਾਂ ਡਰਾਈਵ ਟਾਇਰ ਲੱਗਿਆ। ਉਹਦੇ ਬਾਅਦ ਉਹਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਜੇ ਟਰੱਕ ਦੀ ਬ੍ਰੇਕਾਂ ਗਰਮ ਨੇ ਹੀਟ ਸਿਗਨਲ ਨਾਲ, ਇਹਦਾ ਮਕਸਦ ਹੈ ਕਿ ਟਰੱਕ ਜਿਹੜਾ ਹੈ ਉਹਦੀ ਬ੍ਰੇਕਾਂ ਠੀਕ ਨੇ। ਜਿਹੜੀ ਕੋਲਡ ਆ ਜਾਂਦਾ ਹੈ, ਮਤਲਬ ਜਿਹੜੀ ਬ੍ਰੇਕਾਂ ਕੋਲਡ ਨੇ, ਇਹਦਾ ਮਕਸਦ ਹੈ ਕਿ ਉਹ ਬ੍ਰੇਕ ਜਿਹੜੀ ਹੈ ਇੰਗੇਜ ਨਹੀਂ ਹੋ ਰਹੀ।
ਹੂੰ, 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 ਹੂੰ।
ਠੀਕ ਹੈ ਜੀ। ਉਹਦੇ ਬਾਅਦ ਜੇ ਟਰੱਕ ਦੇ ਬ੍ਰੇਕਾਂ ਦਾ ਉਹਨੂੰ ਹੀਟ ਸਿਗਨਲ ਪੂਰਾ ਨਹੀਂ ਆਉਂਦਾ ਤਾਂ ਉਹਨੇ ਆਰਾਮ ਨਾਲ ਟਰੱਕ ਨੂੰ ਬਾਹਰ ਕੱਢ ਲੈਣਾ ਕਿ ਯਾਰ ਇਹਦੀ ਬ੍ਰੇਕਾਂ ਇੰਗੇਜ ਨਹੀਂ ਹੋ ਰਹੀਆਂ, ਜਾਂ ਤੇ ਟਰੱਕ ਐਮਟੀ ਆ ਜਾਂ ਜਿਹੜਾ ਟਰੱਕ ਜਿਹੜਾ ਹੈ ਉਹਦੇ ਬ੍ਰੇਕਾਂ ਇੰਗੇਜ ਨਹੀਂ ਹੋ ਰਹੀਆਂ, ਉਹਦੀ ਬ੍ਰੇਕਾਂ 'ਚ ਪ੍ਰੋਬਲਮ ਹੈਗਾ।
ਬਿਲਕੁਲ ਠੀਕ ਹੈ।
ਜੀ, ਸੇਮ ਥਿੰਗ ਜਦੋਂ ਉਹ ਟਾਇਰ ਨੂੰ ਦੇਖ ਰਿਹਾ, ਟਾਇਰ ਜੇ ਉਹਦੇ ਟਾਇਰ ਇਨਫਲੇਟਡ ਨਹੀਂ ਹੈਗੇ, ਮਤਲਬ ਪੂਰੀ ਹਵਾ ਨਹੀਂ ਭਰੀ, ਤੇ ਉਹਦੇ 'ਚ ਹੀਟ ਸਿਗਨਲ ਜਿਹੜਾ ਹੈ ਉਹ ਕੋਲਡ ਆਏਗਾ। ਜੇ ਉਹਦੇ 'ਚ ਪੂਰੀ ਹਵਾ ਭਰੀ ਹੋਗੀ ਤਾਂ ਉਹਦਾ ਹੀਟ ਸਿਗਨਲ ਜਿਹੜਾ ਹੈ ਉਹ ਵਾਰਮ ਆਏਗਾ। ਤੇ ਉਹਦੇ ਨਾਲ ਵੀ ਪਤਾ ਲੱਗ ਜਾਂਦਾ ਕਿ ਟਰੱਕ ਦੇ ਜਿਹੜੇ ਟਾਇਰ ਨੇ ਉਹਦੇ 'ਚ ਹਵਾ ਭਰੀ ਹੈ ਨਹੀਂ ਭਰੀ। ਤੇ ਮੈਂ ਤੁਹਾਨੂੰ ਦੱਸਾਂ, ਟਰੱਕ ਦੇ ਟਾਇਰਾਂ ਦੀ ਜਿਹੜੀ ਇਨਫੋਰਮੇਸ਼ਨ ਹੈ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਟਰੱਕ ਦੀ ਜਿੰਨੀ ਵੀ ਮੇਜਰ ਵਾਇਲੇਸ਼ਨਾਂ ਨੇ ਨਾ, ਉਹ ਟਾਇਰਾਂ ਦੇ ਰਿਲੇਟਡ ਹੀ ਹੁੰਦੀਆਂ, ਜਾਂ ਉਹਦੇ ਹਵਾ ਭਰੀ ਨਹੀਂ ਹੁੰਦੀ, ਜਾਂ ਜਾਂ ਟਾਇਰ ਦੀ ਗੁੱਡੀ ਘੱਟ ਹੁੰਦੀ ਹੈ, ਜਾਂ ਟਾਇਰ ਜਿਹੜੇ ਨੇ ਉਹ ਪਾਸ ਨਹੀਂ ਕਰਦੇ।
ਜੀ।
ਤੇ ਉਹਦੇ 'ਚ ਫॉर ਸ਼ੋਰ ਜਿਹੜਾ ਨਾ ਨੰਬਰ ਵਨ ਉਹਨੂੰ ਆਪਣੀ ਪ੍ਰਾਇੋਰਟੀ ਰੱਖਣਾ ਚਾਹੀਦਾ ਟਾਇਰਾਂ ਨੂੰ। ਬਟ ਕਹਿਣ ਦਾ ਮਕਸਦ ਹੈ ਕਿ ਤੁਸੀਂ ਜੇ ਸਲਾਈਡਾਂ ਦੇਖੋਗੇ ਕਿ ਇਹ ਸਾਰੇ ਆਟੋਮੇਟਿਡ ਸਿਸਟਮ ਨੇ।
ਠੀਕ।
ਹੁਣ ਇਸ ਆਟੋਮੇਟਿਡ ਸਿਸਟਮ ਤੋਂ ਤੁਸੀਂ ਮਤਲਬ ਬਚ ਨਹੀਂ ਸਕਦੇ, ਯਾਨੀ ਉਹਨੂੰ ਕੰਪਿਊਟਰ ਨੂੰ ਇੰਨਾ ਪਤਾ ਹੈ ਕਿ ਟਾਇਰਾਂ ਦੇ ਵਿੱਚ ਪ੍ਰੈਸ਼ਰ ਘੱਟ ਆ, ਕੰਪਿਊਟਰ ਨੂੰ ਇੰਨਾ ਪਤਾ ਹੈ ਕਿ ਬ੍ਰੇਕਾਂ ਇੰਗੇਜ ਨਹੀਂ ਹੋ ਰਹੀਆਂ, ਕੰਪਿਊਟਰ ਨੂੰ ਇੰਨਾ ਪਤਾ ਹੈ ਕਿ ਐਕਸਲ ਦਾ weight ਕਿੰਨਾ ਹੈ, ਕੰਪਿਊਟਰ ਨੂੰ ਇੰਨਾ ਪਤਾ ਹੈ ਕਿ ਐਕਸਲ ਦਾ ਡਿਸਟੈਂਸ ਕਿੰਨਾ ਹੈ, ਜੇ ਡਿਬਰੀ ਹੈਗੀ ਕੋਈ ਟਾਇਰਾਂ 'ਚ ਫਸੀ ਉਹਨੂੰ ਉਹ ਵੀ ਦਿਸ ਜਾਣੀ ਆ।
ਹੂੰ, ਹੂੰ।
ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਇਹ ਕੰਟਰੀਬਿਊਟ ਕਰਦੀਆਂ ਰੋਡ ਸੇਫਟੀ ਤੇ, ਕਿਉਂਕਿ ਐਂਡ ਆਫ ਦਾ ਡੇ ਜਿਹੜਾ ਟਰੱਕ ਹੈ ਜੀ, ਇਹ ਸੇਫਟੀ ਵਾਸਤੇ ਨੰਬਰ ਵਨ ਇਹਦੀ ਪ੍ਰਾਇੋਰਟੀ ਹੋਣੀ ਚਾਹੀਦੀ ਹੈ, ਕਿਉਂਕਿ ਗੋਡ ਫੋਰਬਿਡ ਜੀ ਗੋਡ ਫੋਰਬਿਡ ਟਰੱਕ ਦੇ ਅੰਦਰ ਕੋਈ ਸੇਫਟੀ ਇਸ਼ੂ ਆ ਗਿਆ ਤੇ ਉਹ ਖਾਲੀ ਡਰਾਈਵਰ ਵਾਸਤੇ ਪ੍ਰੋਬਲਮ ਨਹੀਂ ਹੈਗਾ, ਉਹ ਤੇ ਜਿੰਨੇ ਵੀ ਰੋਡ ਤੇ ਚੱਲ ਰਹੇ ਨੇ, ਹਾਈਵੇ ਤੇ ਜਿਹੜੇ ਪੈਸੇਂਜਰ ਵੀ ਜਾ ਰਹੇ ਨੇ, ਉਹ ਸਭ ਵਾਸਤੇ ਜਿਹੜੀ ਆ ਉਹ ਸੇਫਟੀ ਇਸ਼ੂ ਹੈਗਾ।
ਜ਼ਾਹਿਰ ਹੈ। ਬਿਲਕੁਲ ਠੀਕ ਹੈ। ਮੈਂ ਇਸ ਬਾਰੇ ਤੁਹਾਡੀ ਭਰਵੀਂ ਰਿਕਮੈਂਡੇਸ਼ਨ ਜਾਣਨਾ ਚਾਹੁੰਦਾ।
ਰਿਕਮੈਂਡੇਸ਼ਨ ਜੀ ਬਹੁਤ ਸਿੰਪਲ ਆ, ਜਿਹੜੀ ਕਈ ਚੀਜ਼ਾਂ ਨੇ ਜਿਹੜੀਆਂ ਪੁਰਾਣੇ ਟਰੱਕਰ ਜਿਹੜੇ ਨੇ ਕਰਦੇ ਨੇ, ਅਸੀਂ ਉਹਨਾਂ ਨੂੰ ਫਾਲੋ ਕਰੀਏ। ਪਹਿਲੀ ਚੀਜ਼ ਹੈ ਕਿ ਜਿਹੜਾ ਟਾਇਰਾਂ ਨੂੰ ਸਿਰਫ ਆਪਣਾ ਹਥੌੜਾ ਮਾਰ ਕੇ ਜਾਂ ਆਪਣਾ ਕੀ ਕਹਿੰਦੇ ਬੇਸਬਾਲ ਬੈਟ ਮਾਰ ਕੇ ਚੈੱਕ ਨਾ ਕਰੀਏ। ਜੇ ਹੋ ਸਕੇ ਤੇ ਯੂਜੂਅਲੀ ਬੇਸਿਸ ਤੇ ਉਹਨੂੰ ਜ਼ਰੂਰ ਜਿਹੜਾ ਨਾ ਇੱਕ ਵਾਰੀ ਜਿਹੜਾ ਟਾਇਰ ਪ੍ਰੈਸ਼ਰ ਗੇਜ ਹੁੰਦੀ, ਉਹਨੂੰ ਲਾ ਕੇ ਜ਼ਰੂਰ ਚੈੱਕ ਕਰ ਲਿਆ ਕਰੀਏ ਕਿ ਜਿਹੜਾ ਪ੍ਰੈਸ਼ਰ ਆ ਉਹ ਸੌ ਪੀ ਐਸ ਆਈ ਹੈਗਾ ਜਾਂ ਜਿੰਨਾ ਵੀ ਅਸੀਂ ਚਾਹੁੰਦੇ ਹਾਂ, ਕਿਉਂਕਿ ਖਾਲੀ ਜਿਹੜੀ ਉਹ ਤੋਂ ਵਾਇਲੇਸ਼ਨ ਦੀ ਗੱਲ ਨਹੀਂ ਹੈਗੀ, ਡੀਜ਼ਲ ਕੰਜ਼ੰਪਸ਼ਨ ਦਾ ਬਹੁਤ ਫਰਕ ਪੈ ਜਾਂਦਾ। ਜੇ ਤੁਹਾਡਾ ਜੇ ਤੁਹਾਡਾ ਏਅਰ ਘੱਟ ਆ, ਪੰਜ ਪੀਐਸਆਈ ਘੱਟ ਆ, ਤੇ ਉਹਦੀ ਵਜ੍ਹਾ ਤੋਂ ਤੁਹਾਡਾ ਜਿਹੜੀ ਡੀਜ਼ਲ ਕੰਜ਼ੰਪਸ਼ਨ ਹੈ ਉਹ ਵੀ ਆਲਮੋਸਟ ਜਿਹੜੇ ਇੱਕ ਦੋ ਪਰਸੈਂਟ ਜਿਹੜੀ ਹੈ ਉਹ ਵੱਧ ਜਾਂਦੀ ਆ। ਤੇ ਦੂਸਰਾ, ਕਦੀ ਵੀ ਜਿਹੜੀ ਇਹ ਡਿਵਾਈਸਸ ਤੇ ਇੰਨਾ ਜ਼ਿਆਦਾ ਇਤਬਾਰ ਨਹੀਂ ਕਰਨਾ ਚਾਹੀਦਾ। ਫੋਰ ਐਗਜ਼ਾਮਪਲ, ਜਿਹੜੇ ਪੀਐਸਆਈ ਸਿਸਟਮ ਲੱਗਾ ਹੁੰਦਾ ਟਾਇਰਾਂ ਦੇ ਅੰਦਰ, ਡੈਫੀਨਿਟਲੀ ਉਹ ਕਦੀ ਹੋ ਸਕਦਾ ਉਹ ਕੰਮ ਨਾ ਕਰ ਰਿਹਾ ਹੋਵੇ, ਤੇ ਉਹ ਵੀ ਜਿਹੜੀ ਹੈ ਡਰਾਈਵਰ ਦੀ ਰਿਸਪੌਂਸਿਬਿਲਿਟੀ ਹੈ ਕਿ ਮੇਕ ਸ਼ੋਰ ਕਰੇ ਕਿ ਪੀਐਸਆਈ ਸਿਸਟਮ ਕੰਮ ਕਰ ਰਿਹਾ ਹੈ। ਜੇ ਫੋਰ ਐਗਜ਼ਾਮਪਲ ਤੁਹਾਨੂੰ ਇਸ ਤਰ੍ਹਾਂ ਦੇਖੋਗੇ, ਤੁਹਾਨੂੰ ਲੱਗਦਾ ਕਿ ਏਅਰ ਘੱਟ ਆ, ਤੁਸੀਂ ਆਪ ਉਹਨੂੰ ਚੈੱਕ ਕਰ ਲਓ। ਤੇ ਜਿਹੜੀ ਡਿਫਰੈਂਟ ਜਿਹੜੀ ਇੱਕ ਹੁੰਦੀ ਨਾ ਜਿਹੜੀ ਕੀ ਕਹਿੰਦੇ ਨੇ ਆਪਣਾ ਗਲੈਡ ਹੈਂਡਲ ਨਾਲ ਜਿਹੜੀ ਆ ਪਾਈਪ ਲਾ ਕੇ ਤੁਸੀਂ ਹਵਾ ਭਰ ਸਕਦੇ ਹੋ, ਉਹ ਜ਼ਰੂਰ ਰੱਖੋ ਆਪਣੇ ਨਾਲ, ਕਿ ਕਦੀ ਹੋ ਸਕਦਾ ਕਿ ਜੇ ਤੁਹਾਨੂੰ ਕੋਈ ਹਵਾ ਭਰਨੀ ਪੈ ਜਾਏ ਤੇ ਤੁਸੀਂ ਵੇਟ ਨਾ ਕਰੋ, ਤੁਸੀਂ ਆਪ ਹਵਾ ਭਰ ਸਕੋ ਟਾਇਰਾਂ ਦੇ ਅੰਦਰ।
ਜੀ। ਠੀਕ ਹੈ, ਬਿਲਕੁਲ ਠੀਕ।
ਉਹਦੇ 'ਚ ਜੀ, ਉਹਦੇ 'ਚ ਮੈਂ ਇੱਕ ਚੀਜ਼ ਮੈਂਸ਼ਨ ਕਰਾਂਗਾ, ਜਿਹੜੀ ਵਾਇਲੇਸ਼ਨ ਹੈ ਨਾ, ਜੇ ਟਰੱਕ ਦੇ ਵਿੱਚ ਪੰਜਾਹ ਪਰਸੈਂਟ ਤੋਂ ਘੱਟ ਟਾਇਰ ਦੇ ਅੰਦਰ ਹਵਾ ਹੈ ਤੇ ਉਹ ਬੇਸਿਕਲੀ ਆਊਟ ਆਫ ਸਰਵਿਸ ਤੀਕਰ ਗੱਲ ਚੱਲ ਜਾਂਦੀ ਆ।
ਤੁਹਾਡਾ ਭਲਾ ਹੋਏ, ਅੱਛਾ।
ਜੀ, ਤੇ ਬਹੁਤ ਸਾਰੇ ਆਫੀਸਰ ਜਿਹੜੇ ਨੇ ਉਹ ਟਰੱਕ ਦੇ ਅੰਦਰ ਜਿਹੜੇ ਹਵਾ ਹੈ ਉਦੋਂ ਬਹੁਤ ਜ਼ਿਆਦਾ ਫੋਕਸ ਰੱਖਦੇ ਨੇ, ਕਿਉਂਕਿ ਸਭ ਤੋਂ ਵੱਡਾ ਜਿਹੜੀ ਚੀਜ਼ ਹੈ, ਇੰਪੋਰਟੈਂਟ ਚੀਜ਼ ਹੈ ਟਰੱਕ ਦੇ ਅੰਦਰ, ਉਹ ਟਾਇਰ ਤੋਂ ਹੀ ਸ਼ੁਰੂ ਹੁੰਦੀ ਆ।
ਜ਼ਾਹਿਰ ਹੈ।
ਜੀ, ਜੇ ਪਚਵੰਜਾ ਪੀਐਸਆਈ ਪਚਵੰਜਾ ਪਰਸੈਂਟ ਤੋਂ ਉੱਤੇ ਹੈਗਾ ਆਪਣਾ ਹਵਾ ਘੱਟ ਆ, ਮਤਲਬ ਪਚਵੰਜਾ ਤੋਂ ਲੈ ਕੇ ਸੌ ਪਰਸੈਂਟ ਤੀਕਰ, ਜੇ ਆਪਾਂ ਸੌ ਪੀਐਸਆਈ ਮੰਨ ਕੇ ਚੱਲੀਏ ਤੇ ਪਚਵੰਜਾ ਤੋਂ ਜੇ ਸੌ ਸੌ ਤੀਕਰ ਹੈ, ਫਿਰ ਉਹਨੂੰ ਵਾਇਲੇਸ਼ਨ ਕਹਿੰਦੇ ਨੇ, ਫਿਰ ਉਹ ਆਊਟ ਆਫ ਸਰਵਿਸ ਨਹੀਂ ਕਰਦੇ।
ਠੀਕ ਹੈ, ਠੀਕ ਹੈ, ਬਿਲਕੁਲ।
ਤੇ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਇੰਪੋਰਟੈਂਟ ਨੇ, ਤੇ ਰਿਕਮੈਂਡੇਸ਼ਨ ਇਹੀ ਹੈ ਟਾਇਰਾਂ ਨੂੰ ਨੰਬਰ ਇੱਕ ਰੱਖੀਏ, ਤੇ ਜਦੋਂ ਆਪਾਂ ਸਕੇਲ ਤੇ ਜਾਈਏ ਤੇ ਜ਼ਿਆਦਾ ਬ੍ਰੇਕਾਂ ਨਾ ਮਾਰੀਏ, ਟਰੱਕ ਨੂੰ ਸਲੋ ਨੂੰ ਸਪੀਡ ਰੱਖੀਏ, ਲਾਈਨਾਂ ਦੇ ਅੰਦਰ ਰੱਖੀਏ। ਲਾਈਨਾਂ ਦੇ ਬਾਹਰ ਹੋਏਗਾ ਤਾਂ ਤੁਹਾਨੂੰ ਪਤਾ ਕੰਪਿਊਟਰ ਨੂੰ ਪਤਾ ਨਹੀਂ ਲੱਗੇਗਾ ਕਿ ਉਹ, ਮਤਲਬ ਕੰਪਿਊਟਰ ਨੂੰ ਵੀ ਸਹੂਲਤ ਦਈਏ ਜਿਹੜੀ ਆਪਣਾ ਪੂਰਾ ਲਾਈਨਾਂ ਦੇ ਅੰਦਰ ਰੱਖਣਾ ਹੈ, ਸਪੀਡ ਘੱਟ ਰੱਖਣੀ, ਤਾਂ ਕਿ ਕੰਪਿਊਟਰ ਜਿਹੜਾ ਆਪਾਂ ਨੂੰ ਮਤਲਬ ਕੌਸ਼ਨ ਨਾ ਕਰੇ ਤੇ ਆਪਾਂ ਨੂੰ ਰੈੱਡ ਰੈੱਡ ਲਾਈਟ ਕਰਕੇ ਬਾਹਰ ਨਾ ਕੱਢੇ, ਕਿਉਂਕਿ ਜਦੋਂ ਇੰਸਪੈਕਸ਼ਨ ਹੁੰਦੀ ਆ ਤੁਹਾਨੂੰ ਪਤਾ ਟਾਈਮ ਵੀ ਬਹੁਤ ਜ਼ਾਇਆ ਹੁੰਦਾ, ਤੇ ਨਾਲ ਕੋਈ ਗਲਤੀ ਚੀਜ਼ ਨਿਕਲ ਆਈ ਤੇ ਉਹਦੇ ਤੇ ਵੀ ਬਹੁਤ ਟਾਈਮ ਹੁੰਦਾ। ਇਹ ਸਾਰੀ ਚੀਜ਼ਾਂ ਕੰਬੀਨੇਸ਼ਨ, ਰਿਕਮੈਂਡੇਸ਼ਨ ਇਹੀ ਹੈਗੀਆਂ ਕਿ ਆਪਣੇ ਆਪ ਨੂੰ ਜਿਹੜਾ ਐਜ਼ ਅ ਮਤਲਬ ਵੋਲੰਟੀਅਰ ਜਿਹੜੀ ਹੈ ਚੈੱਕਅਪ ਕਰ ਲਿਆ ਕਰੀਏ, ਇਹ ਨਾ ਹੋਏ ਕਿ ਬਾਅਦ ਚ ਜੇ ਪੁੱਲ ਹੋ ਜਾਈਏ ਤੇ ਉਹਦੇ ਚ ਫਿਰ ਬਹੁਤ ਟਾਈਮ ਜ਼ਾਇਆ ਹੁੰਦਾ।
ਜੀ, ਜ਼ਾਹਿਰ ਹੈ, ਔਰ ਨੁਕਸਾਨ ਵੀ ਚੁੱਕਣਾ ਪੈ ਸਕਦਾ ਹੈ। ਇਹ ਦੱਸੋ ਸ਼ਾਹ ਜੀ ਕਿ ਅੱਜ ਕੱਲ੍ਹ ਤੁਹਾਡੇ ਕੋਲ ਵੀ ਸਹੀ ਸਾਹਿਬ ਬਹੁਤ ਸਾਰੀਆਂ ਖਬਰਾਂ ਹੋਣਗੀਆਂ, ਸਾਡੇ ਕੋਲ ਤੇ ਇੱਥੇ ਜ਼ਾਹਿਰ ਹੈ ਕਿ Radio ਹੱਬ ਹੈ ਖਬਰਾਂ ਦਾ। ਟਰੱਕ ਸ਼ਾਪਸ ਦੇ ਉੱਤੇ ਲੁੱਟ ਮਾਰ ਦੀਆਂ ਚੋਖੀਆਂ ਖਬਰਾਂ ਵੱਧ ਗਈਆਂ, ਪਹਿਲਾਂ ਵੀ ਹੁੰਦੀਆਂ ਸਨ ਪਰ ਏਦਾਂ ਹਨੇਰ ਨਹੀਂ ਮਚਿਆ ਜਿੱਦਾਂ ਅੱਜ ਕੱਲ੍ਹ ਹੈ। ਇਹਨਾਂ ਤੋਂ ਬਚਣ ਦਾ ਕੋਈ ਤਰੀਕਾ ਹੋਵੇ ਤੁਹਾਡੇ ਕੋਲ?
ਜੀ ਬਿਲਕੁਲ, ਮੈਂ ਤੁਹਾਨੂੰ ਇਹਦੇ ਛੋਟੀ ਜਿਹੀ ਆਈਡੀਆ ਦਿੰਨਾ। ਹੁਣ ਬੇਕਰਫੀਲਡ ਦੇ ਨਾਲ ਹੀ ਇੱਕ ਇਨਸੀਡੈਂਟ ਹੋਇਆ ਸੀ ਕੁਝ ਮਹੀਨੇ ਪਹਿਲਾਂ। ਇੱਕ ਮੁੰਡੇ ਨੂੰ ਮੁੰਡੇ ਦੀ ਮਤਲਬ ਇਨਸੀਡੈਂਟ ਹੋਇਆ ਤੇ ਉਹਦੀ ਬਾਡੀ ਮਿਲੀ, ਟਰੱਕ ਖੜਾ ਸੀ ਤੇ ਬਾਡੀ ਜਿਹੜੀ ਦੂਜੇ ਪਾਸੇ ਪਈ ਸੀ। ਤੇ ਇਦਾਂ ਦੇ ਬਹੁਤ ਸਾਰੇ ਇਨਸੀਡੈਂਟ ਇੱਧਰ ਹੋ ਰਹੇ ਨੇ। ਪਰ ਦੇਖੋ, ਉਹਦੀ ਜਿਹੜੀ ਸ਼ੁਰੂਆਤ ਹੁੰਦੀ ਹੈ ਨਾ, ਉਹ ਹੁੰਦੀ ਹੈ ਜਿਵੇਂ ਬਹੁਤ ਸਾਰੇ ਮੈਂ ਆਪਣੇ ਬੱਚੇ ਦੇਖੇ ਜਿਹੜੇ ਆਪਣੇ ਕਮਿਊਨਿਟੀ ਦੇ ਬੱਚੇ ਨੇ ਤੇ ਮੁੰਡੇ ਨੇ, ਯੰਗ ਬੱਚੇ ਨੇ, ਉਹਨਾਂ ਨੇ ਨਾ ਬਹੁਤ ਜ਼ਿਆਦਾ ਆਪਣਾ ਜੁਐਲਰੀ ਪਾਈ ਹੁੰਦੀ ਆ।
ਹੂੰ ਹੂੰ ਹੂੰ
ਮਤਲਬ ਸੋਨੇ ਦੀ ਚੇਨਾਂ ਪਾਈਆਂ ਹੁੰਦੀਆਂ, ਸੋਨੇ ਦੇ ਜਿਹੜੇ ਹੁੰਦੇ ਕੰਨਾਂ 'ਚ ਪਾਏ ਹੁੰਦੇ। ਇਹ ਦੇਖੋ, it's a very good ਕਿ ਇਹ ਹੋਣਾ ਚਾਹੀਦਾ, ਪਰ ਟਰੱਕਿੰਗ 'ਚ ਇਹ ਜਿਹੜਾ ਨਾ ਇਹ ਇੱਕ ਤਰ੍ਹਾਂ ਦਾ ਤੁਸੀਂ ਦੂਜੇ ਨੂੰ ਮਤਲਬ ਜਿਹੜੇ ਬੈਡ ਕਰੈਕਟਰ ਨੇ,
ਸ਼ੋਅ ਮਾਰਨਾ, ਵਖਾਲਾ ਕਰਨਾ, ਫੁਕਰੇਬਾਜ਼ੀ।
ਜੀ, ਜਿਹੜੇ ਬੈਡ ਕਰੈਕਟਰ ਨੇ ਉਹਨਾਂ ਵਾਸਤੇ ਜੁਐਲਰੀ ਜਿਹੜੀ ਹੈ ਨਾ, ਇਹ ਲਾਈਕ ਕੈਸ਼ ਆ। ਉਹਨਾਂ ਨੂੰ ਇਹ ਪਰਵਾਹ ਨਹੀਂ ਹੈ ਕਿ ਜੀ ਉਹਨਾਂ ਨੂੰ ਇਹ ਪਰਵਾਹ ਨਹੀਂ ਹੈ ਕਿ ਜਿਹੜਾ ਕੈਸ਼, ਉਹਨਾਂ ਨੂੰ ਇਹ ਪਰਵਾਹ ਹੈ ਕਿ ਉਹ ਕਿਸ ਤਰੀਕੇ ਨਾਲ ਤੁਹਾਨੂੰ ਲੁੱਟ ਲੈਣ।
ਆਏ ਹਾਏ।
ਤੇ ਜੁਐਲਰੀ ਜਿਹੜੀ ਹੈ ਨਾ, ਉਹ ਡੈਫੀਨਿਟਲੀ ਜਿਹੜੀ ਹੈ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਹੈ ਕਿ ਤੁਸੀਂ ਬਿਲਕੁਲ ਸ਼ੋਅ ਆਫ ਨਹੀਂ ਕਰਨੀ ਚਾਹੀਦੀ, ਸਪੈਸ਼ਲੀ ਜਿਹੜਾ ਤੁਸੀਂ ਕਿਸੇ ਟਰੱਕ ਸਟਾਪ ਤੇ ਖੜੇ ਹੋ।
ਉਹ ਠੀਕ ਹੈ।
ਜੀ ਬਿਲਕੁਲ। ਦੂਜਾ ਕਿ ਜਦੋਂ ਵੀ ਤੁਸੀਂ ਪਾਰਕ ਕਰੋ ਟਰੱਕ ਨੂੰ, ਕਦੀ ਡਾਰਕ 'ਚ ਪਾਰਕ ਨਾ ਕਰੋ, ਕੋਸ਼ਿਸ਼ ਕਰੋ ਕਿ ਲਾਈਟ ਲਿਡ ਅਪ ਏਰੀਆ 'ਚ ਪਾਰਕ ਕਰੋ।
ਠੀਕ ਹੈ।
ਉਹਦੇ ਬਾਅਦ ਜਦੋਂ ਤੁਸੀਂ ਵਾਕ ਕਰ ਰਹੇ ਹੋ, ਸਪੈਸ਼ਲੀ ਟਰੱਕ ਸਟਾਪ ਤੇ, ਆਪਾਂ ਰਾਤੀ ਕਈ ਵਾਰੀ ਹੁੰਦਾ ਕਿ ਅਸੀਂ ਟਰੱਕ ਮਤਲਬ ਰਸਤੇ 'ਚ ਖੜਾ ਕਰਕੇ ਜਦੋਂ ਟੂਵਰਡ ਦਾ ਸਕੇਲ ਆਪਣਾ ਟੂਵਰਡ ਦਾ ਵਾਸ਼ਰੂਮ ਜਾਈਦਾ ਜਾਂ ਟੂਵਰਡ ਦਾ ਸ਼ਾਪ ਜਾਈਦਾ, ਤੁਸੀਂ ਮੇਕ ਸ਼ੋਰ ਕਰੋ ਕਿ ਖਾਲੀ ਥੱਲੇ ਨਾ ਦੇਖੋ, ਤੁਸੀਂ ਆਲੇ ਦੁਆਲੇ ਆਪਣਾ ਦੇਖੋ, ਆਪਣੇ ਸਰਾਊਂਡਿੰਗ ਨੂੰ ਜਿਹੜਾ
ਚੁਕੰਨੇ ਰਹੋ।
ਜੀ ਬਿਲਕੁਲ, ਚੈੱਕ ਕਰ ਲਓ, ਕਿਉਂਕਿ ਕਈ ਵਾਰੀ ਇਦਾਂ ਹੋਇਆ ਜਿਹੜਾ ਆਪਾਂ ਸੁਣਨ ਚ ਆਇਆ ਕਿ ਪਿੱਛੇ ਕਿਸੇ ਨੇ ਸਰ ਤੇ ਮਾਰਿਆ, ਕੋਈ ਚੀਜ਼ ਮਾਰੀ ਆ। ਤੇ ਜੇ ਤੁਹਾਨੂੰ ਆਲਰੇਡੀ ਆਲੇ ਦੁਆਲੇ ਦੇਖ ਰਹੇ ਹੋਗੇ, ਫੋਨ 'ਚ ਬਿਜ਼ੀ ਨਹੀਂ ਹੋਗੇ, ਤੇ ਤੁਹਾਨੂੰ ਇੱਕ ਆਈਡੀਆ ਹੋਣਾ ਕਿ ਮਤਲਬ ਦੂਜੇ ਨੂੰ ਵੀ ਆਈਡੀਆ ਹੋ ਜਾਂਦਾ ਜਿਹੜੇ ਬੈਡ ਕਰੈਕਟਰ ਨੇ ਕਿ ਯਾਰ ਇਹ ਜਿਹੜਾ ਅਵੇਅਰ ਆ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਆਖਰੀ ਚੀਜ਼ ਜਿਹੜੀ ਹੈ ਮੈਂ ਤੁਹਾਨੂੰ ਰਿਕਮੈਂਡ ਕਰਾਂਗਾ, ਇਹ ਪੁਰਾਣੇ ਟਰੱਕਰ ਨੇ ਮੈਨੂੰ ਦੱਸੀ ਸੀ, ਜਦੋਂ ਵੀ ਟਰੱਕ ਨੂੰ ਸੌ ਟਰੱਕ 'ਚ ਤੇ ਕਈ ਵਾਰੀ ਆਪਣਾ ਉਹ ਉਹਨਾਂ ਨੇ ਦੱਸਿਆ ਕਿ ਜਿਹੜੇ ਜਿਹੜਾ ਹੌਂਕ ਹੁੰਦਾ ਨਾ, ਜਿਹੜਾ ਪ੍ਰੈਸ਼ਰ ਹਾਰਨ ਹੁੰਦਾ, ਉਹਦੇ ਨਾਲ ਜਿਹੜੀ ਹੈ ਉਹ ਇੱਕ ਰੱਸੀ ਜੀ ਬੰਨ੍ਹ ਕੇ ਨਾ ਦਰਵਾਜ਼ੇ ਨਾਲ ਬੰਨ੍ਹ ਦੋ। ਜੇ ਕਦੀ ਵੀ ਕੋਈ ਤੁਹਾਡਾ ਦਰਵਾਜ਼ਾ ਖੋਲਿਆ ਤੇ ਨਾਲ ਹੀ ਉਹਦਾ ਪ੍ਰੈਸ਼ਰ ਹਾਰਨ ਵੱਜ ਜਾਣਾ।
ਹੋ ਜਾਏਗਾ। ਬਿਲਕੁਲ ਇਦਾਂ ਹੀ, ਬਿਲਕੁਲ ਇਦਾਂ ਹੀ, ਸਿਆਣੀ ਗੱਲ।
ਜੀ, ਇਹ ਤਿੰਨ ਚਾਰ ਚੀਜ਼ਾਂ ਜੀ ਇਹ ਤਿੰਨ ਚਾਰ ਚੀਜ਼ਾਂ ਮਾਈਂਡ 'ਚ ਰੱਖੋ ਤੇ ਡੈਫੀਨਿਟਲੀ ਤੁਸੀਂ ਆਪਣਾ ਅਨ ਜਿਹੜੀ ਐਕਸੀਡੈਂਟ ਜਿਹੜੇ ਇਦਾਂ ਦੇ ਇਨਸੀਡੈਂਟ ਹੁੰਦੇ, ਉਹ ਤੋਂ ਬਚਿਆ ਜਾ ਸਕਦਾ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਔਰ ਦਿਲਚਸਪੀ ਤੇ ਜਿਹੜੀ ਇਹਦੇ ਸਵਾਲ 'ਚ ਹੈ ਸੀ, ਉਹਦੇ ਅਫਸੋਸ ਬਹੁਤ ਸੀਗਾ, ਪਰ ਜਿਹੜੇ ਤੁਸੀਂ ਹੱਲ ਗੁਰ ਦੱਸੇ, ਮੈਨੂੰ ਉਮੀਦ ਹੈ ਕਿ ਸਾਡੇ ਇਸ ਪ੍ਰੋਗਰਾਮ ਨੂੰ ਸੁਣਨ ਵਾਲੇ ਨੇ ਜਿਹੜੇ, ਉਹਨਾਂ ਤੋਂ ਫਾਇਦਾ ਚੁੱਕਣਗੇ। ਸੈਯਦ ਸਾਹਿਬ, ਅੱਜ ਦੀ ਇਸ ਮੁਲਾਕਾਤ ਵਾਸਤੇ ਤੁਹਾਡਾ ਦਿਲੋਂ ਬਜਾਨੋਂ ਬਹੁਤ ਧੰਨਵਾਦ ਹੈ। Thank you so much ਕਿ ਤੁਸੀਂ ਸਮਾਂ ਕੱਢਿਆ। ਅਸੀਂ ਤੁਹਾਨੂੰ ਫਿਰ ਤੰਗ ਕਰਾਂਗੇ।
Thank you ਜੀ, ਸਭ ਨੂੰ ਬਹੁਤ ਬਹੁਤ thank you watch ਕਰਨ ਦਾ U S A truck sale dot com ਤੇ। U S A truck sale dot com ਤੁਸੀਂ Punjabi, ਹਰਿਆਣਾ, ਹਿੰਦੀ, ਉਰਦੂ ਲੈਂਗੁਏਜ ਡਿਸਕਸ ਕਰ ਸਕਦੇ ਹੋ।
ਸਭ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਤੇ ਅਸਲਾਮ ਅਲੈਕੁਮ।
ਜੀ, ਬੜੀ ਬੜੀ ਮਿਹਰਬਾਨੀ। ਇਹ ਸਨ ਜੀ U S A truck sales ਤੋਂ ਸੈਯਦ ਸਾਹਿਬ, ਜਿਹੜੇ ਅੱਜ ਦੀ ਮੁਲਾਕਾਤ 'ਚ ਸਾਡੇ ਰੂਬਰੂ ਰਹੇ। ਮੈਨੂੰ ਮਸੂਦ ਮੱਲੀ ਨੂੰ ਹੁਣ Punjabi Radio U S A ਔਰ U S A truck sales ਦੋਵਾਂ ਦੇ ਪਲੇਟਫਾਰਮਸ ਤੋਂ ਦੋ ਇਜਾਜ਼ਤ, ਇਸ ਆਸ ਉਮੀਦ ਦੇ ਨਾਲ ਕਿ ਜ਼ਿੰਦਗੀ ਸ਼ਰਤੇ ਸਾਵਾਂ ਵਫਾ ਕੀਤੀ, ਫਿਰ ਮਿਲਾਂਗੇ। ਆਪਣਾ ਬੜਾ ਖਿਆਲ ਰੱਖਿਆ ਜੀ, ਸਾਨੂੰ ਦੁਆਵਾਂ 'ਚ ਯਾਦ ਰੱਖਿਆ ਜੀ। ਆਉਂਦੀ ਮੁਲਾਕਾਤ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।